ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਹਾਂ ਪੰਜ nilli ravi ਕੱਟੀਆਂ ਦੇ, ਜਿਹੜੇ ਆਪਣੇ ਫਾਰਮ ਤੇ ਆਈਆਂ ਸੀ ਤੇ ਪੰਜੇ ਦੀਆਂ ਪੰਜੇ ਇੱਕ ਬਾਈ ਨੇ ਹੀ ਇਹ ਖਰੀਦ ਲੀਆਂ ਜੀ। ਤੇ ਮੈਂ ਕਿਹਾ ਚਲੋ ਕੱਟੀਆਂ ਤਾਂ ਸੇਲ ਹੋ ਗਈਆਂ ਤੇ ਵੈਸੇ ਆਪਾਂ ਬਾਈਆਂ ਨੂੰ ਸ਼ੌਂਕ ਕਰਾ ਦਈਏ, ਤੇ ਜੇ ਹੋਰ ਕਿਸੇ ਨੇ ਕੱਟੀਆਂ ਖਰੀਦਣੀਆਂ ਹੁੰਦੀਆਂ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਕਰਦੇ ਹਾਂ ਆਪਾਂ ਸ਼ੁਰੂ। ਆ ਪਹਿਲੇ ਨੰਬਰ ਤੇ ਤੁਹਾਨੂੰ ਜਿਹੜਾ ਨਗੀਨਾ ਦਿਖਾ ਰਹੇ ਹਾਂ, ਇਹ ਉਮਰ ਤੋਂ ਦੋਸਤੋ ਬਾਰਾਂ ਕੁ ਮਹੀਨਿਆਂ ਦੀ ਕੱਟੀ ਆ, ਬਹੁਤ ਪਿਆਰੀ ਆ। ਪ੍ਰੋਪਰ ਜਿਹੜਾ ਇਹ ਕੱਟੀ ਤੇ ਟੇਢਾ ਕੱਟ ਆਉਂਦਾ ਤੇ ਦੋਨੇ ਅੱਖਾਂ ਜਿਹੜੀਆਂ ਬਿੱਲੀਆਂ ਨੇ ਦੋਸਤੋ। ਬਾਕੀ ਜੇ ਮਾਰਕਿੰਗ ਦੀ ਗੱਲ ਕਰਦੇ ਆ ਤਾਂ ਮਾਰਕਿੰਗ ਦੋਸਤੋ ਟੇਢੇ ਕੱਟ ਦੇ ਵੈਸੇ ਤਾਂ ਦੋ ਪੈਰਾਂ ਤੇ ਆਉਂਦੀ ਹੁੰਦੀ ਆ ਤੇ ਕੱਟੀ ਦੇ ਦੋ ਪੈਰਾਂ ਤੇ ਹੀ ਆ। ਤੇ ਬਾਕੀ ਜੇ ਝੋਲੀ ਦੀ ਗੱਲ ਕਰਦੇ ਆ ਤਾਂ ਦੋਸਤੋ ਬਹੁਤ ਹੀ ਚੰਗੀ ਇਹ ਕੱਟੀ ਨੂੰ ਝੋਲੀ ਲੱਗੀ ਸੀਗੀ। ਬਾਕੀ ਠੰਡੀ ਸੀਲ ਬਹੁਤ ਜ਼ਿਆਦਾ ਸੀ ਤੇ ਬਹੁਤ ਹੀ ਨਿੱਘੇ ਸੁਭਾਅ ਦੀ ਕੱਟੀ ਸੀਗੀ। ਨੰਬਰ ਦੋ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀ ਦੋਸਤੋ ਟੇਢੇ ਕੱਟ ਦੇ ਵਿੱਚ ਹੀ ਕੱਟੀ ਆ ਤੇ ਉਮਰ ਇਹ ਕੱਟੀ ਦੀ ਗਿਆਰਾਂ ਕੁ ਮਹੀਨਿਆਂ ਦੀ ਆ। ਬਾਕੀ ਦੋਨੇ ਅੱਖਾਂ ਦੋਸਤੋ ਜਿਹੜੀਆਂ ਬਿੱਲੀਆਂ ਨੇ ਤੇ ਇਹ ਕੱਟੀ ਦੇ ਦੋਸਤੋ ਚਾਰੇ ਪੈਰਾਂ ਤੇ ਪ੍ਰੋਪਰ ਮਾਰਕਿੰਗ ਆ ਤੇ ਬਹੁਤ ਹੀ ਜ਼ਿਆਦਾ ਸੁਨੱਖੀ ਕੱਟੀ ਸੀ ਇਹ ਵੀ। ਬਾਕੀ ਆਪਾਂ ਝੋਲੀ ਵੀ ਤੁਹਾਨੂੰ ਦਿਖਾ ਦਿੰਨੇ ਆ, ਵਿੱਥੀ ਤੇ ਜਿਹੜਾ ਇਹਨੂੰ ਥਣ ਲੱਗਾ ਸੀ। ਬਾਕੀ ਪਿੱਠ ਪੁੜਾ ਤੁਸੀਂ ਦੇਖ ਹੀ ਸਕਦੇ ਆ, ਚੰਗੇ ਉੱਚੇ ਪਿੱਠ ਪੁੜੇ ਦੀ ਕੱਟੀ ਸੀ ਦੋਸਤੋ। ਨੰਬਰ ਤਿੰਨ ਤੇ ਜਿਹੜੀ ਆਪਾਂ ਤੁਹਾਨੂੰ ਕੱਟੀ ਦਿਖਾ ਰਹੇ ਆ, ਵੈਸੇ ਤਾਂ ਦੋਸਤੋ ਟੇਢੇ ਕੱਟ ਦੇ ਵਿੱਚ ਵੀ ਆਉਂਦੀ ਹੈ ਤੇ ਬੱਗੀ ਮੁੱਛ ਦੇ ਵਿੱਚ ਵੀ, ਤੁਸੀਂ ਆਪਦੀ ਸਮਝ ਨਾਲ ਸੋਚ ਸਕਦੇ ਆ ਵੀ ਕਿਹੜੀ ਚੀਜ਼ ਹੈ ਇਹ। ਤੇ ਫੇਸ ਕੁਆਲਿਟੀ ਦੀ ਗੱਲ ਕਰਦੇ ਤਾਂ ਬਹੁਤ ਹੀ ਸੋਹਣਾ ਫੇਸ ਆ ਕੱਟੀ ਦਾ। ਮਾਰਕਿੰਗ ਪੱਖੋਂ ਇਹ ਕੱਟੀ ਪ੍ਰੋਪਰ ਚਾਰੇ ਪੈਰਾਂ ਤੇ ਮਾਰਕਿੰਗ ਆ। ਤੇ ਬਾਕੀ ਜੇ ਝੋਲੀ ਦੀ ਗੱਲ ਕਰਦੇ ਤਾਂ ਝੋਲੀ ਇਹ ਕੱਟੀ ਨੂੰ ਬਹੁਤ ਹੀ ਜ਼ਿਆਦਾ ਚੰਗੀ ਲੱਗੀ ਆ, ਵਿੱਥੀ ਦੇ ਥਣ ਆ ਦੋਸਤੋ। ਬਾਡੀ ਢਾਂਚੇ ਵੱਲੋਂ ਕੱਟੀ ਬਿਲਕੁਲ ਸਾਫ਼ ਸੁਥਰੀ ਆ ਤੇ ਬਹੁਤ ਹੀ ਸੁਨੱਖੀ ਜਿਹੜੀ ਇਹ ਕੱਟੀ ਸੀ ਦੋਸਤੋ। ਨੰਬਰ ਚਾਰ ਤੇ ਆਪਾਂ ਤੁਹਾਨੂੰ ਬੱਚਾ ਦਿਖਾ ਰਹੇ ਹਾਂ, ਬਹੁਤ ਪਿਆਰਾ, ਉਮਰੋਂ ਦੋਸਤੋ ਦਸ ਤੋਂ ਨੌ ਤੋਂ ਦਸ ਕੁ ਮਹੀਨਿਆਂ ਦਾ। ਬਾਕੀ ਜੇ ਮਾਰਕਿੰਗ ਦੀ ਗੱਲ ਕਰਦੇ ਹਾਂ ਦੋਸਤੋ, ਮਾਰਕਿੰਗ ਪੱਖੋਂ ਚਾਰੇ ਪੈਰਾਂ ਤੇ ਮਾਰਕਿੰਗ ਆ ਤੇ ਫੇਸ ਕੁਆਲਿਟੀ ਦੋਸਤੋ ਟੇਢਾ ਕੱਟ ਆ ਤੇ ਦੋਨੇ ਅੱਖਾਂ ਚਿੱਟੀਆਂ। ਬਾਕੀ ਪਤਲੀ ਪੂਛ ਆ ਦੋਸਤੋ ਤੇ ਥੋੜੀ ਕੱਟੀ ਸਾਂਭਣ ਵਾਲੀ ਸੀ ਤੇ ਜੋ ਸਾਂਭ ਗਈ ਤੇ ਬਹੁਤ ਸੋਹਣੀ ਕੱਟੀ ਤਿਆਰ ਹੋ ਗਈ, ਚਾਰੂ ਚੂਰੂ ਬਹੁਤ ਜ਼ਿਆਦਾ ਦੋਸਤੋ। ਨੰਬਰ ਪੰਜ ਤੇ ਪ੍ਰੋਪਰ ਟੇਢਾ ਕੱਟ ਦੋਸਤੋ ਤੇ ਦੋਨੇ ਅੱਖਾਂ ਜਿਹੜੀਆਂ ਇਹ ਕੱਟੀ ਦੀਆਂ ਬਿੱਲੀਆਂ ਨੇ, ਚੈੱਕ ਕਰ ਸਕਦੇ ਆ। ਤੇ ਉਮਰੋਂ ਕੱਟੀ ਦੋਸਤੋ ਤੇਰਾਂ ਚੌਦਾਂ ਮਹੀਨਿਆਂ ਦੀ ਹੈ ਤੇ ਚਾਰੇ ਪੈਰਾਂ ਤੇ ਇਹਦੇ ਕੱਟੀ ਦੇ ਵੀ ਮਾਰਕਿੰਗ ਸੀ। ਪਿੱਠ ਪੁੜੇ ਦੀ ਕੱਟੀ ਬਹੁਤ ਚੰਗੀ ਹੈ ਤੇ ਝੋਲੀ ਦੇ ਦਰਸ਼ਨ ਆਪਾਂ ਤੁਹਾਨੂੰ ਕਰਾ ਦਿੰਨੇ ਆ। ਵਿੱਥੀ ਦੇ ਥਣ ਲੱਗਾ ਹੋਇਆ ਦੋਸਤੋ। ਇਹ ਆਪਣੇ ਕੋਲੇ ਪੰਜ ਕੱਟੀਆਂ ਆਈਆਂ ਸੀਗੀਆਂ, ਬਹੁਤ ਹੀ ਜ਼ਿਆਦਾ ਚੰਗੀਆਂ। ਤੇ ਆਪਾਂ ਇਹਨਾਂ ਦੀ ਕੱਲ੍ਹ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ, Facebook ਤੇ ਆਪਣੇ ਤੋਂ ਪਈ ਨਹੀਂ ਕਿਉਂਕਿ ਸਮਾਂ ਥੋੜ੍ਹਾ ਕੁ ਬਿਜੀ ਚੱਲ ਰਿਹਾ ਸੀਗਾ ਤਾਂ ਕਰਕੇ। ਤੇ ਬਾਕੀ ਹੋਰ ਵੀ ਆਪਣੇ ਫਾਰਮ ਤੇ ਡੇਲੀ ਤਰ੍ਹਾਂ ਹੀ ਇਹੋ ਜਿਹੇ ਸੋਹਣੇ ਸੋਹਣੇ ਨਗੀਨੇ ਜਿਹੜੇ ਆਉਂਦੇ ਰਹਿੰਦੇ ਆ ਤੇ ਆਪਣੇ ਜਿਹੜੇ ਫੋਲੋਵਰ ਆ ਉਹ ਫਿਰ ਇਕੱਠੇ ਹੀ ਸੌਦਾ ਮਾਰ ਲੈਂਦੇ ਆ, ਪੰਜਾਂ ਪੰਜਾਂ, ਛੇਆਂ ਛੇਆਂ, ਸੱਤਾਂ ਸੱਤਾਂ ਕੱਟੀਆਂ ਦਾ, ਤਾਂ ਕਰਕੇ ਫਿਰ ਕੱਟੀਆਂ ਇਹ ਸੇਲ ਹੋ ਜਾਂਦੀਆਂ। ਇਹ ਦਸਾਂ ਕੁ ਮਿੰਟਾਂ ਦੇ ਵਿੱਚ ਵਿੱਚ ਇਹ ਕੱਟੀਆਂ ਦਾ ਸੌਦਾ ਹੋ ਗਿਆ ਸੀਗਾ। ਤੇ ਹੋਰ ਵੀ ਆਪਣੇ ਜਿਹੜੇ ਕੱਲ੍ਹ ਪਰਸੋਂ ਤੱਕ ਨਵਾਂ ਸਟਾਕ ਆਪਣੇ ਕੋਲੇ ਆ ਜਾਊਗਾ। ਬਾਕੀ ਕੱਟੀਆਂ ਤੁਸੀਂ ਦੇਖ ਹੀ ਸਕਦੇ ਆ, ਬਹੁਤ ਪਿਆਰੀਆਂ ਕੱਟੀਆਂ ਸੀ ਪ੍ਰੋਪਰ ਕੱਟ ਦੇ ਵਿੱਚ। ਬਾਕੀ ਦੋਸਤੋ ਜੇ ਆਪਾਂ ਕੱਟ ਦੀ ਗੱਲ ਕਰਦੇ, ਤੁਸੀਂ ਧਿਆਨ ਦਿਓ ਥੋੜ੍ਹਾ ਕੁ ਵੀ ਪੰਜ ਕੱਟੀਆਂ ਨੇ, ਪੰਜੇ ਟੇਢੇ ਕੱਟ ਦੇ ਵਿੱਚ ਨੇ ਤੇ ਕੱਟ ਵੀ ਦੋਸਤੋ ਬਹਿਣੀ ਵਾਲੇ ਪਾਸੇ ਸੀ ਇਹ ਕੱਟੀਆਂ ਦੇ, ਕਿਉਂਕਿ ਬਹਿਣੀ ਕੱਟ ਆ ਤਾਂ ਜਾਂਦਾ, ਕਈ ਵਾਰੀ ਦੂਸਰੇ ਪਾਸੇ ਆ ਜਾਂਦਾ, ਪਰ ਬਹਿਣੀ ਵਾਲੇ ਪਾਸੇ ਜਿਹੜਾ ਕੱਟ ਆ ਉਹ ਜ਼ਿਆਦਾ ਨੀਲੀ ਰਾਵੀ ਵਿੱਚ ਮੰਨਿਆ ਜਾਂਦਾ। ਬਹਿਣੀ ਦਾ ਮਤਲਬ ਜਿਹੜੇ ਪਾਸੇ ਆਪਾਂ ਬੈਠ ਕੇ ਧਾਰ ਵਗੈਰਾ ਚੋਂਦੇ ਆ, ਤਾਂ ਕਰਕੇ। ਤੇ ਬਾਕੀ ਬਹੁਤ ਸੋਹਣੀਆਂ ਸੁਨੱਖੀਆਂ ਕੱਟੀਆਂ ਸੀਗੀਆਂ ਤੇ ਬਾਬਾ ਨਾਨਕ ਵੀਰ ਨੂੰ ਸਮੰਡਣੀਆਂ ਕਰੇ, ਵਾਧਾ ਕਰੇ ਉਹਦੇ, ਹਨਾ। ਤੇ ਜੀਬ ਜੂਬ ਵੱਲੋਂ ਫੁੱਲ ਸਾਫ ਸੁਥਰੀਆਂ ਕੱਟੀਆਂ ਸੀ। ਜੇ ਹੋਰ ਤੁਸੀਂ ਵੀਡੀਓ ਵੇਖਣੀਆਂ ਚਾਹੁੰਦੇ ਆ ਤਾਂ ਤੁਸੀਂ ਸਾਡੇ Facebook page flop Brar, Instagram page nilli ravi zero ਇੱਕ ਤੇ YouTube channel nilli ravi zero ਇੱਕ ਨੂੰ ਸਬਸਕ੍ਰਾਈਬ ਫੋਲੋ ਕਰ ਸਕਦੇ ਆ। ਆਪਾਂ ਡੇਲੀ ਦੀ ਤਰ੍ਹਾਂ ਜਿਹੜੀਆਂ ਵੀਡੀਓ ਜਿਹੜੀਆਂ ਅਪਲੋਡ ਕਰਦੇ ਆ ਤੇ ਤੁਸੀਂ ਦੇਖ ਸਕਦੇ ਆ ਤੇ ਹੋਰ ਕੱਟੀਆਂ ਤੁਸੀਂ ਬਾਏ ਕਰਕੇ ਆਪਦੇ ਘਰ ਦਾ ਸ਼ਿੰਗਾਰ ਬਣਾ ਸਕਦੇ ਆ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੇ ਯਾਰਾਂ ਦੋਸਤਾਂ ਨਾਲ ਜਿਹੜੇ ਸ਼ੌਂਕ ਰੱਖਦੇ ਆ ਨੀਲੀ ਰਾਵੀ ਕੱਟੀਆਂ ਦਾ, ਉਹਨਾਂ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹ ਵੀਰ ਭਰਾ ਵੀ ਆਪਦਾ ਸ਼ੌਂਕ ਪੂਰਾ ਕਰ ਸਕਣ। ਧੰਨਵਾਦ ਜੀ ਵੀਡੀਓ ਦੇਖਣ ਲਈ।